ਅਕਲ
ਉਹ ਬੱਚੇ ਲੈ ਕੇ
ਹਾਂ, ਇਹਦੇ ਬੱਚੇ ਉਹ ਬੱਕਰਾ ਅੱਠ ਅੱਠ ਦੰਦ ਹੈ।
ਦੰਦ ਦਿਖਾ ਦੇ, ਚੱਕਰਾਂ ਦੇ ਬਾਈ।
ਨਹੀਂ ਨਹੀਂ, ਅੱਠ ਦੰਦ ਹੈ। ਅਗਲਾ ਦੰਦ ਇਹਨੇ ਇੱਕ ਸੈਂਟਰ 'ਚ ਤੋੜ ਲਿਆ ਸੀ ਕਿਤੇ ਨਾਲ, ਅਗਲਾ ਸੈਂਟਰ ਵਾਲਾ ਤੋੜਿਆ ਇਹਨੇ। ਉਹ ਜਿੱਦਾਂ ਫਸ ਫੁਸ ਗਿਆ ਗਿਆ।
ਨਹੀਂ ਨਹੀਂ, ਦੰਦ ਵੱਡੇ ਹੋ ਪੂਰੇ ਹੋ ਗਏ ਉਹ।
ਦੰਦ ਤੇ ਪੂਰੇ ਹੋ ਗਏ, ਸੈਂਟਰ ਦਾ ਇੱਕ ਦੰਦ ਤੋੜ ਲਿਆ ਇਹਨੇ।
ਆਹ ਨਿਕਲਣ ਲੱਗ ਪਿਆ ਦੰਦ।
ਸ਼ੁਰੂ ਹੋ ਗਏ ਹੁਣ ਤਾਂ।
ਨਹੀਂ ਨਹੀਂ, ਨਿਕਲਿਆ ਨਹੀਂ ਬਈ, ਉਹ ਟੁੱਟਾ ਪਿਆ।
ਇਦਾਂ ਨਹੀਂ ਟੁੱਟਦਾ ਹੁੰਦਾ ਬਾਈ ਯਾਰ।
ਉਹ ਦੇ ਦੂਗੀ ਦੋ ਤਿੰਨ ਸੂਏ ਤੋਂ।
ਸੂਏ ਤਾਂ ਦਊਗੀ, ਲੇਕਿਨ ਗੱਲ ਜਿਹੜੀ ਹੈ ਸਾਫ਼ ਰਹਿਣੀ ਚਾਹੀਦੀ ਆ ਵੀ ਦੰਦ ਤੋੜ ਗਈ ਆ।
ਮੇਰਾ
ਕਿੰਨੇ ਪੈਸੇ ਲੈਣੇ ਯਾਰ ਇਹਦੇ?
ਕਹਿਤਾ ਬਈ ਪੰਤਾਲੀ ਹਜ਼ਾਰ ਦੇ ਦੇ ਲੈ।
ਯਾਰ ਅਸੀਂ ਤਾਂ ਵੱਢਣੇ ਆ ਭਰਾਵਾ, ਸਾਡੇ ਵੀ ਪੰਤਾਲੀ ਹਜ਼ਾਰ ਸਾਡੇ ਕੋਲ ਸਾਹ ਖੜੇ ਆ।
ਆਹ ਦੇਖੋ ਦੰਦ।
ਮੈਂ ਸਗੋਂ ਇੱਥੇ ਲਿਆ ਸੀ ਆਪਣੇ ਆਹ ਚਾਰ ਦੰਦ।
ਚਾਰ ਦੰਦ।
ਹੁਣ ਕਿੰਨੇ ਮਹੀਨੇ ਦੀ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ।
ਪੱਠ ਖੜੀ ਆ ਭਾਜੀ। ਕਿੰਨੇ ਪੈਸੇ ਲੈਣੇ ਬੋਲ?
ਮੈਂ ਤਾਂ ਬਾਈ ਹਜ਼ਾਰ ਰੁਪਏ।
ਦੇਣ ਵਾਲੀ ਗੱਲ ਕਰ। ਹਾਂ ਬਾਈ ਬੂਈ ਨਾਲ ਮੰਗੀ ਜਾਂ ਵੀਹ ਵਾਰੀ ਮੰਗੀ ਜਾ। ਦੇਣੀ ਕਿੰਨੇ ਦੀ ਹੈਂ?
ਦੇ ਦਾਂਗਾ। ਵੀਹ ਦੀ ਦੇ।
ਬਾਰਾਂ ਹਜ਼ਾਰ ਲੈਣਾ?
ਨਹੀਂ, ਬਾਰਾਂ ਹਜ਼ਾਰ।
ਤੇਰਾਂ ਲੈਣਾ?
ਉਹ ਵੀ ਨਾਲ ਆਪਣੇ
ਇਹਦੇ ਪੈਰ ਯਾਰ ਜਿਹੜੇ ਕਹਿੰਦੇ ਪੱਕੀ ਥਾਂ ਮੰਨਦਾ।
ਪੱਕੀ ਜਗ੍ਹਾ ਮੇਰੇ।
ਉਹੀ ਕੰਮ ਆ ਜਿੱਦਾਂ ਆਪਾਂ ਨਹੀਂ ਉਧਰ।
ਮੈਂ ਪੱਕੀ ਕਰ ਲਈ ਨਾ ਜਗ੍ਹਾ ਸਾਰੀ ਯਾਰ।
ਕਿਹੜਾ ਪਿੰਡ ਤੇਰਾ?
ਜੰਡਿਆਲਾ ਗੁਰੂ ਅੰਮ੍ਰਿਤਸਰ।
ਇੱਥੋਂ ਲੈ ਗਿਆ ਇੱਥੇ?
ਮੈਂ ਤੇ ਉੱਤੇ ਲੱਗਾ।
ਉਹ ਮੈਂ ਕਿਹਾ ਬੰਦੇ ਦੇ ਹੁਣ।
ਕਿੰਨੇ ਦੇ ਹੁੰਦੀ ਗੱਲ?
ਸਾਢੇ
ਸਾਢੇ ਅਠਾਰਾਂ।
ਸਾਢੇ ਅਠਾਰਾਂ ਕਹਿੰਦਾ ਜਿਹਨੂੰ ਹੋ ਗਿਆ ਕਹਿੰਦਾ ਵਿਚਾਰੇ ਨੂੰ, ਮੈਂ ਕਿਹਾ ਸਾਢੇ ਅਠਾਰਾਂ ਦੇ।
ਆ ਦੋ ਬੱਚੇ ਨੇ ਨਾਲ।
ਇਹ ਮੁੰਡੇ ਮੰਨ ਗਏ।
ਸਾਢੇ ਅਠਾਰਾਂ ਚ ਸੌਦਾ ਹੋ ਗਿਆ।
ਮਿੱਠਾ ਹੋ ਜਾਏਗਾ ਕਹਿਦਾ ਯਾਰ ਗਾਂ।
ਇੱਕ ਇਹਦਾ ਸਾਢੇ ਅਠਾਰਾਂ ਹਜ਼ਾਰ ਦਾ ਸੌਦਾ ਹੋਇਆ ਬੱਕਰੀ ਦਾ ਨਾ। ਸਾਢੇ ਸਾਢੇ ਸਤਾਰਾਂ, ਸਾਢੇ ਸਤਾਰਾਂ, ਤੂੰ ਸਾਢੇ ਅਠਾਰਾਂ ਕਹੀ ਜਾਂਦਾ। ਸਾਢੇ ਸਤਾਰਾਂ।
ਸਾਢੇ ਸਤਾਰਾਂ,
ਸਾਢੇ ਸਤਾਰਾਂ ਚ ਹੋਇਆ ਜੀ।
ਦੋ, ਤਿੰਨ, ਚਾਰ, ਪੰਜ, ਛੇ, ਦੋਵੇਂ ਬੱਚੇ ਨਾਲ।
ਸਾਢੇ ਸਤਾਰਾਂ।
ਹਾਂਜੀ। ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਤਿੰਨ ਸੌ ਹੋ ਗਿਆ। ਤਿੰਨ ਸੌ ਤੁਸੀਂ ਖਰਚਾ ਦਿਓ ਮੰਡੀ ਦਾ।
ਉਹ ਕੀ?